ਸਤਿ ਸ਼੍ਰੀ ਅਕਾਲ ਦੋਸਤੋ, ਜ਼ਰਾ ਇੱਕ ਪਲ ਲਈ ਸੋਚ ਕੇ ਵੇਖੋ, ਜਦੋਂ ਤੁਸੀਂ ਬੱਚੇ ਸੀ ਤਾਂ ਗਰਮੀ ਦੇ ਦਿਨ ਕਿਹੋ ਜਿਹੇ ਹੁੰਦੇ ਸਨ? ਧੁੱਪ ਜ਼ਰੂਰ ਹੁੰਦੀ ਸੀ, ਪਰ ਸਾਹ ਲੈਣਾ ਮੁਸ਼ਕਿਲ ਨਹੀਂ ਹੁੰਦਾ ਸੀ। ਪਰ ਅੱਜ ਪੰਜਾਬ ਵਿੱਚ ਤਾਪਮਾਨ ਛਿਆਲੀ ਤੋਂ ਸੰਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਗਰਮੀ ਦੇ ਰਿਕਾਰਡ ਇੱਕ-ਇੱਕ ਕਰਕੇ ਟੁੱਟ ਰਹੇ ਨੇ। ਇਸ ਗਰਮੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ, ਸੌ ਡਿਗਰੀ ਤੇ ਜਾ ਕੇ ਪਾਣੀ ਉਬਲ ਜਾਂਦਾ ਹੈ ਤੇ ਅਸੀਂ ਹੌਲੀ-ਹੌਲੀ ਉਸ ਹੱਦ ਵੱਲ ਵਧ ਰਹੇ ਹਾਂ। ਪਰ ਸਵਾਲ ਇਹ ਹੈ, ਇਹ ਸਭ ਅਚਾਨਕ ਕਿਵੇਂ ਹੋ ਗਿਆ? ਇਸ ਬਦਲਾਵ ਦਾ ਅਸਲੀ ਜ਼ਿੰਮੇਦਾਰ ਕੌਣ ਹੈ? ਦੋਸਤੋ, ਇਸ ਖਤਰਨਾਕ ਬਦਲਾਵ ਦਾ ਸਭ ਤੋਂ ਵੱਡਾ ਕਾਰਨ ਹੈ ਰੁੱਖਾਂ ਦੀ ਕਟਾਈ। ਪਿਛਲੇ ਕੁਝ ਸਾਲਾਂ ਵਿੱਚ ਸਿਰਫ ਪੰਜਾਬ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਵਿੱਚ ਪ੍ਰਦੂਸ਼ਣ ਬਹੁਤ ਤੇਜ਼ੀ ਨਾਲ ਵਧਿਆ ਹੈ। ਮੌਸਮ ਦੇ ਹਾਲਾਤ ਬਿਲਕੁਲ ਉਲਟੇ-ਪੁਲਟੇ ਹੋ ਚੁੱਕੇ ਨੇ। ਗਰਮੀ ਦੇ ਮੌਸਮ ਵਿੱਚ ਗਰਮੀ ਹੱਦ ਤੋਂ ਜ਼ਿਆਦਾ ਤੇ ਸਰਦੀ ਦੇ ਮੌਸਮ ਵਿੱਚ ਹੱਦ ਤੋਂ ਜ਼ਿਆਦਾ ਸਰਦੀ। ਇਹ ਸਭ ਕੁਦਰਤ ਦਾ ਗੁੱਸਾ ਨਹੀਂ, ਇਹ ਸਾਡੇ ਕਰਮ ਨੇ। ਜ਼ਰਾ ਧਿਆਨ ਦੇ ਨਾਲ ਯਾਦ ਕਰੋ, ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਵਿੱਚ ਰੁੱਖਾਂ ਨੂੰ ਕਿੰਨੀ ਤੇਜ਼ੀ ਨਾਲ ਕੱਟਿਆ ਗਿਆ। ਸੜਕਾਂ ਚੌੜੀਆਂ ਕਰਨ ਲਈ, ਫੈਕਟਰੀਆਂ ਬਣਾਉਣ ਲਈ, ਕੋਠੀਆਂ ਤੇ ਪਲਾਜ਼ੇ ਖੜ੍ਹੇ ਕਰਨ ਲਈ ਰੁੱਖਾਂ ਨੂੰ ਸਭ ਤੋਂ ਪਹਿਲਾਂ ਹਟਾ ਦਿੱਤਾ ਗਿਆ। ਪਰ ਸਵਾਲ ਇਹ ਹੈ, ਕਿੰਨੇ ਨਵੇਂ ਰੁੱਖ ਲਗਾਏ ਗਏ? ਜਵਾਬ ਤੁਸੀਂ ਵੀ ਜਾਣਦੇ ਹੋ, ਬਹੁਤ ਘੱਟ ਜਾਂ ਬਿਲਕੁਲ ਵੀ ਨਹੀਂ। ਪਹਿਲਾਂ ਲਗਭਗ ਹਰ ਘਰ ਵਿੱਚ ਇੱਕ ਨਿੰਮ, ਪਿੱਪਲ ਜਾਂ ਸ਼ੀਸ਼ਮ ਦਾ ਰੁੱਖ ਹੁੰਦਾ ਸੀ। ਉਹ ਰੁੱਖ ਸਿਰਫ ਲੱਕੜ ਨਹੀਂ ਸੀ, ਉਹ ਠੰਡ, ਛਾਂ ਤੇ ਪਰਿਵਾਰ ਨੂੰ ਇਕੱਠਾ ਕਰਨ ਵਾਲੀ ਜਗ੍ਹਾ ਸੀ। ਪਰ ਜਦੋਂ ਘਰ ਪੱਕੇ ਹੋਏ ਤਾਂ ਰੁੱਖ ਰੁਕਾਵਟ ਬਣ ਗਏ, ਇੱਕ ਇੱਕ ਕਰਕੇ ਕੱਟ ਦਿੱਤੇ ਗਏ। ਪਿੰਡਾਂ ਵਿੱਚ ਬੋਹੜ ਦੇ ਰੁੱਖ ਪਿੰਡ ਦੀ ਸ਼ਾਨ ਹੁੰਦੇ ਸਨ, ਪਰ ਅੱਜ ਪਿੰਡ ਤਾਂ ਨਹੀਂ, ਪਰ ਉਹ ਸ਼ਾਨ ਹੌਲੀ-ਹੌਲੀ ਮੁੱਕ ਰਹੀ ਹੈ। ਖੇਤੀ ਵਿੱਚ ਵੀ ਬਹੁਤ ਵੱਡਾ ਬਦਲਾਵ ਆਇਆ। ਪਹਿਲਾਂ ਖੇਤਾਂ ਵਿੱਚ ਰੁੱਖ ਸਨ ਜੋ ਜ਼ਮੀਨ ਨੂੰ ਠੰਡੀ ਰੱਖਦੇ ਸਨ, ਪੰਛੀਆਂ ਨੂੰ ਘਰ ਦਿੰਦੇ ਸਨ। ਪਰ ਜਦੋਂ ਵੱਡੀਆਂ ਮਸ਼ੀਨਾਂ ਆਈਆਂ ਤਾਂ ਰੁੱਖ ਰੁਕਾਵਟ ਬਣ ਗਏ। ਉਹਨਾਂ ਮਸ਼ੀਨਾਂ ਨੂੰ ਚੱਲਣ ਦੇ ਵਿੱਚ ਦਿੱਕਤ ਹੋਣ ਲੱਗੀ ਤੇ ਉਹਨਾਂ ਮਸ਼ੀਨਾਂ ਦੇ ਰਾਹ ਵਿੱਚ ਆਉਣ ਵਾਲੇ ਸਾਰੇ ਦੇ ਸਾਰੇ ਰੁੱਖ ਵੀ ਹੌਲੀ-ਹੌਲੀ ਕਰਕੇ ਕੱਟ ਦਿੱਤੇ ਗਏ। ਤੇ ਇਸ ਸਭ ਦਾ ਨਤੀਜਾ ਅੱਜ ਸਾਡੇ ਸਾਹਮਣੇ ਹੈ। ਗਰਮੀ ਬਹੁਤ ਵੱਧ ਚੁੱਕੀ ਹੈ, ਜ਼ਮੀਨੀ ਪਾਣੀ ਬਹੁਤ ਥੱਲੇ ਚਲਾ ਗਿਆ, ਪੰਛੀਆਂ ਤੇ ਜਾਨਵਰਾਂ ਦੇ ਘਰ ਖਤਮ ਹੋ ਗਏ, ਉਹਨਾਂ ਨੂੰ ਆਲ੍ਹਣਾ ਪਾਉਣ ਲਈ ਕੋਈ ਵੀ ਰੁੱਖ ਨਹੀਂ ਮਿਲਿਆ, ਹਵਾ ਸਾਫ਼ ਨਹੀਂ ਰਹੀ, ਬਿਮਾਰੀਆਂ ਬਹੁਤ ਵੱਧ ਗਈਆਂ। ਰੁੱਖ ਹੀ ਮੀਂਹ ਦਾ ਪਾਣੀ ਧਰਤੀ ਵਿੱਚ ਭੇਜਦੇ ਸਨ, ਜਦੋਂ ਰੁੱਖ ਹੀ ਨਾ ਰਹੇ ਤਾਂ ਪਾਣੀ ਵੀ ਮੁੱਕਣਾ ਸ਼ੁਰੂ ਹੋ ਗਿਆ। ਪਹਿਲਾਂ ਇੱਕ ਰੁੱਖ ਦੇ ਥੱਲੇ ਪੂਰਾ ਪਰਿਵਾਰ ਬੈਠ ਜਾਂਦਾ ਸੀ ਤੇ ਏਸੀ ਦੀ ਲੋੜ ਨਹੀਂ ਹੁੰਦੀ ਸੀ।
ਅੱਜ ਜਿੰਨੇ ਰੁੱਖ ਘੱਟ ਹੋਏ ਨੇ, ਉਨੇ ਹੀ ਏਸੀ ਵੱਧ ਗਏ। ਏਸੀ ਇੱਕ ਕਮਰਾ ਠੰਡਾ ਕਰ ਦਿੰਦਾ ਹੈ, ਪਰ ਬਾਹਰ ਗਰਮ ਹਵਾ ਛੱਡ ਦਿੰਦਾ ਹੈ, ਜਿਸ ਨਾਲ ਪੂਰਾ ਦਾ ਪੂਰਾ ਵਾਯੂਮੰਡਲ ਹੋਰ ਗਰਮ ਹੋ ਜਾਂਦਾ ਹੈ। ਤੇ ਇਹ ਇੱਕ ਬਹੁਤ ਵੱਡਾ ਕਾਰਨ ਹੈ ਅੱਜ ਦੇ ਸਮੇਂ ਦੇ ਵਿੱਚ ਗਰਮੀ ਦੇ ਵੱਧ ਜਾਣ ਦਾ, ਕਿਉਂਕਿ ਹਰ ਇੱਕ ਘਰ ਦੇ ਵਿੱਚ ਏਸੀ ਹੈ ਤੇ ਹਰ ਇੱਕ ਘਰ ਦੇ ਵਿੱਚੋਂ ਗਰਮ ਹਵਾ ਬਾਹਰ ਵਾਯੂਮੰਡਲ ਵੱਲ ਜਾ ਰਹੀ ਹੈ। ਅਸੀਂ ਅਕਸਰ ਇਹ ਗੱਲ ਕਹਿੰਦੇ ਹਾਂ, ਬਾਹਰਲੇ ਮੁਲਕਾਂ ਵਿੱਚ ਹਵਾ ਤੇ ਪਾਣੀ ਬਹੁਤ ਸਾਫ਼ ਨੇ। ਪਰ ਕਿਉਂ? ਕਿਉਂਕਿ ਉਹਨਾਂ ਨੇ ਵਿਕਾਸ ਦੇ ਨਾਲ ਨਾਲ ਕੁਦਰਤ ਨੂੰ ਸੰਭਾਲ ਕੇ ਰੱਖਿਆ। ਸੜਕਾਂ ਦੇ ਨਾਲ ਰੁੱਖ ਲਗਾਏ, ਸ਼ਹਿਰਾਂ ਦੇ ਵਿੱਚ ਪਾਰਕਾਂ ਬਣਵਾਈਆਂ ਅਤੇ ਹਰ ਜਗ੍ਹਾ ਹਰਿਆਲੀ ਹੀ ਹਰਿਆਲੀ ਕਰ ਦਿੱਤੀ। ਅਤੇ ਇਹ ਸਭ ਤੋਂ ਵੱਡਾ ਕਾਰਨ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਹਵਾ ਅਤੇ ਪਾਣੀ ਸਾਡੇ ਮੁਲਕ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਸਾਫ਼ ਹੋ ਗਏ। ਅਜੇ ਵੀ ਬਹੁਤ ਦੇਰ ਨਹੀਂ ਹੋਈ। ਜੇ ਹਰ ਇਨਸਾਨ ਸਿਰਫ ਇੱਕ ਰੁੱਖ ਲਗਾਵੇ ਤੇ ਉਹਦਾ ਖਿਆਲ ਰੱਖੇ, ਤਾਂ ਪੰਜਾਬ ਫਿਰ ਤੋਂ ਹਰਿਆ ਭਰਿਆ ਬਣ ਸਕਦਾ ਹੈ। ਸਰਕਾਰ, ਸਕੂਲ, ਗੁਰਦੁਆਰੇ ਤੇ ਸਭ ਤੋਂ ਵੱਡਾ ਅਸੀਂ ਖੁਦ ਇਹ ਜ਼ਿੰਮੇਵਾਰੀ ਲੈ ਸਕਦੇ ਹਾਂ। ਜੇ ਅੱਜ ਰੁੱਖ ਨਹੀਂ ਲਗਾਏ ਗਏ, ਤਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੰਜਾਬ ਵਿੱਚ ਰਹਿਣਾ ਮੁਸ਼ਕਿਲ ਹੋ ਜਾਵੇਗਾ। ਪਰ ਜੇ ਅੱਜ ਸ਼ੁਰੂਆਤ ਹੋ ਗਈ, ਤਾਂ ਕੱਲ੍ਹ ਜ਼ਰੂਰ ਬਦਲੇਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਆਓ ਇਸ ਆਉਣ ਵਾਲੇ ਨਵੇਂ ਸਾਲ ਵਿੱਚ ਘੱਟ ਤੋਂ ਘੱਟ ਇੱਕ ਰੁੱਖ ਜ਼ਰੂਰ ਲਗਾਈਏ। ਧੰਨਵਾਦ।